ਅੱਜ ਕੱਲ੍ਹ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੈ ਤੇ ਸੈਸ਼ਨ ਵੀ ਬਹੁਤ ਜੋਸ਼ੋ ਖਰੋਸ਼ ਦੇ ਨਾਲ ਚੱਲ ਰਿਹਾ ਹੈ। ਉਸ ਸੈਸ਼ਨ ਦੇ ਵਿੱਚ ਬਹੁਤ ਸਾਰੇ ਨੇਤਾ ਵਿਅਕਤੀਗਤ ਹਮਲੇ ਵੱਡੀ ਪੱਧਰ ਤੇ ਕਰ ਰਹੇ ਹੈ ਤੇ ਸਭ ਤੋਂ ਵੱਡੇ ਹਮਲੇ ਮੰਨੇ ਜਾਂਦੇ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਵੱਲੋਂ ਕੇਂਦਰ ਦੇ ਦੋ ਵਿਸ਼ੇਸ਼ ਵਿਅਕਤੀਆਂ ਤੇ ਕੀਤੇ ਜਾ ਰਹੇ ਹੈ, ਸ਼੍ਰੀ ਨਰਿੰਦਰ ਮੋਦੀ ਤੇ ਸ੍ਰੀ ਅਮਿਤ ਸ਼ਾਹ ਦੇ ਉੱਪਰ। ਹੁਣ ਬਹੁਤ ਸਾਰੀਆਂ ਆਪੋਜੀਸ਼ਨ ਪਾਰਟੀਆਂ ਇਸ ਗੱਲ ਨੂੰ ਇਸ ਰੂਪ ਦੇ ਵਿੱਚ ਮੁੱਦਾ ਬਣਾ ਕੇ ਆਪਣੀ ਗੱਲ ਕਰ ਰਹੀਆਂ ਕਿ ਇਹ ਸਾਰਾ ਕੁਝ ਕਿਤੇ ਇਹ ਤਾਂ ਨਹੀਂ ਹੈ ਕਿ ਦੋਨਾਂ ਵੱਡੇ ਨੇਤਾਵਾਂ ਦੀ ਆਪਸੀ ਮਿਲੀ ਭੁਗਤ ਕਰਕੇ ਹੋ ਰਿਹਾ ਹੈ, ਪੰਜਾਬ ਦੇ ਮੁੱਦਿਆਂ ਨੂੰ ਵਿਧਾਨ ਸਭਾ ਵਿੱਚ ਉਠਾਏ ਨਾ ਜਾਣ ਕਾਰਨ ਹੋ ਰਿਹਾ ਹੈ ਜਾਂ ਉਹਨਾਂ ਮੁੱਦਿਆਂ ਤੋਂ ਧਿਆਨ ਹਟਾਉਣ ਕਾਰਨ ਹੋ ਰਿਹਾ ਹੈ। ਗੱਲ ਭਾਵੇਂ ਕੁਝ ਵੀ ਹੋਵੇ, ਪਰ ਜੋ ਮੁੱਖ ਮੰਤਰੀ ਸਾਹਿਬ ਨੇ ਗੱਲਾਂ ਕੀਤੀਆਂ, ਉਹਨਾਂ ਚੋਂ ਕੁਝ ਗੱਲਾਂ ਜਿਹੜੀਆਂ ਉਹ ਜ਼ਰੂਰ ਧਿਆਨ ਦੀ ਮੰਗ ਕਰਦੀਆਂ। ਉਹਨਾਂ ਵਿੱਚੋਂ ਸਭ ਤੋਂ ਨੁਕਤੇ ਦੀ ਗੱਲ ਹੈ ਜਿਹੜੀ, ਉਹ ਗੱਲ ਇਹ ਹੈ ਕਿ ਜਿਹਦੇ ਵਿੱਚ ਅਸੀਂ ਦਿਲਜੀਤ ਦੋਸਾਂਝ ਦੀ ਮੂਵੀ ਦੀ ਗੱਲ ਕਰਦੇ ਹਾਂ। ਕੀ ਕਾਰਨ ਹੈ ਕਿ ਇੱਕ ਵਿਦੇਸ਼ ਦੀ ਲੜਕੀ ਜੇ ਦੋਸਾਂਝ ਦੀ ਮੂਵੀ ਦੇ ਵਿੱਚ ਕੰਮ ਕਰਦੀ ਹੈ ਤਾਂ ਉਹ ਮੂਵੀ ਨੂੰ ਪੰਜਾਬ ਦੇ ਵਿੱਚ ਰਿਲੀਜ਼ ਨਹੀਂ ਕੀਤਾ ਜਾਂਦਾ? ਕੀ ਅਸਲ ਦੇ ਵਿੱਚ ਇਹੀ ਕਹਾਣੀ ਹੈ, ਜਾਂ ਹੁਣ ਤੋਂ ਬਾਅਦ ਕੋਈ ਵੀ ਪਾਕਿਸਤਾਨ ਦਾ ਵਿਅਕਤੀ ਇੱਥੇ ਆ ਕੇ ਖੇਡੂਗਾ ਨਹੀਂ ਜਾਂ ਕੋਈ ਹੋਰ ਸਰਗਰਮੀ ਨਹੀਂ ਕਰੂਗਾ? ਇਸ ਗੱਲ ਨੂੰ ਕੇਂਦਰ ਦੇ ਵਿੱਚ ਰੱਖ ਕੇ ਆਪਣੀ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਹੈ। ਦੂਸਰੇ ਪਾਸੇ ਉਹਨਾਂ ਦੀ ਜਿਹੜੀ ਖਾਲੜਾ ਨਾਲ ਸੰਬੰਧਿਤ ਮੂਵੀ ਹੈ, ਉਸ ਨੂੰ ਵੀ ਰਿਲੀਜ਼ ਨਹੀਂ ਕੀਤਾ ਜਾ ਰਿਹਾ। ਕਿਹਾ ਜਾ ਰਿਹਾ ਕਿ ਉਹਦੇ ਵਿੱਚ ਕੁਝ ਨਾਮ ਹੈ ਜਿਹੜੇ ਸਿੱਧੇ ਰੂਪ ਦੇ ਵਿੱਚ ਲਏ ਗਏ ਹੈ, ਜੋ ਫਿਲਮ 'ਚ ਲੈਣੇ ਇਤਰਾਜ਼ਯੋਗ ਹੈ। ਜਦੋਂ ਕਿ ਉਸ ਦੇ ਡਾਇਰੈਕਟਰ ਨੂੰ ਕਹਿੰਦੇ ਸੁਣਿਆ ਗਿਆ ਕਿ ਹੋਰ ਬਹੁਤ ਸਾਰੀਆਂ ਫਿਲਮਾਂ, ਕੰਗਨਾ ਕੰਗਨਾ ਰਣੌਤ ਨੇ ਜਿਹੜੀ ਫਿਲਮ ਐਮਰਜੈਂਸੀ ਬਣਾਈ ਸੀ, ਉਹਦੇ ਵਿੱਚ ਇੰਦਰਾ ਗਾਂਧੀ ਦਾ ਜਾਂ ਹੋਰ ਨੇਤਾਵਾਂ ਦਾ ਸਿੱਧੇ ਰੂਪ ਦੇ ਵਿੱਚ ਨਾਂ ਲਿਆ ਗਿਆ ਸੀ। ਇਸ ਕਰਕੇ ਉਹ ਕਹਿੰਦੇ ਐਡਾ ਵੱਡਾ ਇਸ਼ੂ ਨਹੀਂ ਹੈ। ਦੂਸਰਾ ਇਸ਼ੂ ਜਿਹੜਾ ਮੁੱਖ ਮੰਤਰੀ ਵੱਲੋਂ ਉਠਾਇਆ ਗਿਆ, ਉਹ ਇਹ ਸੀ ਕਿ ਜਦੋਂ ਪੁਲਵਾਮਾ ਦਾ ਹਮਲਾ ਹੋਇਆ, ਉਸ ਸਮੇਂ ਹਿੰਦੁਸਤਾਨ ਦੇ ਮੁੱਖ ਪ੍ਰਧਾਨ ਮੰਤਰੀ ਬਹੁਤ ਸਾਰੇ ਮੁਲਕਾਂ ਦਾ ਦੌਰਾ ਕਰਕੇ ਆਏ ਤੇ ਅਕਸਰ ਕਿਹਾ ਜਾਂਦਾ ਸੀ ਕਿ ਸਾਡੇ ਸਬੰਧ ਉਹਨਾਂ ਮੁਲਕਾਂ ਨਾਲ ਚੰਗੇ ਹੋਏ, ਪਰ ਜਦੋਂ ਸਾਡੇ ਤੇ ਸੰਕਟ ਦਾ ਦੌਰ ਆਇਆ ਤਾਂ ਕਿਸੇ ਵੀ ਮੁਲਕ ਨੇ ਸਾਡਾ ਸਾਥ ਨਹੀਂ ਦਿੱਤਾ। ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਜ਼ਰੂਰ ਬਣਦਾ ਹੈ। ਪਰ ਜਿਹੜੀ ਗੱਲ ਤੇ ਜ਼ਿਆਦਾ ਇਤਰਾਜ਼ ਹੋਇਆ, ਉਹਨਾਂ ਨੇ ਆਪਣੇ ਵੱਲੋਂ ਕਿਹਾ ਕਿ ਸਾਡੇ ਪ੍ਰਧਾਨ ਮੰਤਰੀ ਆ, ਸਾਨੂੰ ਪੂਰਨ ਹੱਕ ਹੈ ਕਿ ਅਸੀਂ ਆਪਣੇ ਪ੍ਰਧਾਨ ਮੰਤਰੀ ਨੂੰ ਜੋ ਵੀ ਉਹ ਕੁਛ ਕਰਦੇ ਆ, ਉਹਨਾਂ ਦੀ ਵਿਦੇਸ਼ ਨੀਤੀ ਹੈ, ਉਹਦੇ ਬਾਰੇ ਪ੍ਰਸ਼ਨ ਕਰੀਏ। ਪਰ ਭਾਰਤੀ ਜਨਤਾ ਪਾਰਟੀ ਨੇ ਇਸ ਗੱਲ ਤੇ ਇਤਰਾਜ਼ ਕੀਤਾ ਕਿ ਭਾਵੇਂ ਪ੍ਰਸ਼ਨ ਕਰਨਾ ਤੁਹਾਡਾ ਹੱਕ ਹੈ, ਪਰ ਜਿਸ ਕਿਸਮ ਦੀ ਭਾਸ਼ਾ ਤੁਸੀਂ ਵਰਤੀ ਹੈ, ਉਸ ਭਾਸ਼ਾ ਤੇ ਉਹਨਾਂ ਨੂੰ ਵੱਡਾ ਇਤਰਾਜ਼ ਹੈ। ਪਰ ਅਸੀਂ ਸਾਰੇ ਜਾਣਦੇ ਹਾਂ ਕਿ ਮੁੱਖ ਮੰਤਰੀ ਪੰਜਾਬ ਹੈ ਜਿਹੜੇ, ਉਹ ਇੱਕ ਸਮੇਂ ਕਮੇਡੀ ਕਰਦੇ ਰਹੇ ਆ, ਸ਼ਬਦਾਂ ਦੀ ਮੁਹਾਰਤ ਰੱਖਦੇ ਆ। ਉਹਨਾਂ ਨੇ ਸ਼ਬਦ ਜਿਹੜੇ ਇਸ ਕਿਸਮ ਦੇ ਚੁਣੇ ਜਿਹੜੇ ਕਿਸੇ ਵੀ ਬੰਦੇ ਨੂੰ ਆਪਾਂ ਪੰਜਾਬੀ ਭਾਸ਼ਾ 'ਚ ਕਹੀਏ ਠਿੱਠ ਕਰਨ ਲਈ ਕਾਫੀ ਸੀ। ਦੂਸਰੀ ਗੱਲ ਜੇ ਆਪਾਂ ਇਸ ਤੋਂ ਇਹਦੇ ਨਾਲ ਜੁੜੀ ਹੋਈ ਕਰੀਏ ਕਿ ਪਿਛਲੇ ਦਿਨਾਂ ਦੇ ਵਿੱਚ ਬ੍ਰਿਕਸ ਦੀ ਮੀਟਿੰਗ ਹੋਈ। ਭਾਵੇਂ ਬ੍ਰਿਕਸ ਦੀ ਮੀਟਿੰਗ ਦੇ ਵਿੱਚ ਪ੍ਰਮੁੱਖ ਦੋ ਵੱਡੀਆਂ ਧਿਰਾਂ ਜਿਹੜੀਆਂ ਇਸ ਨੂੰ ਸੰਚਾਲਿਤ ਕਰਨ ਵਾਸਤੇ ਅੱਗੇ ਆਉਣੀਆਂ ਸੀ, ਉਹਨਾਂ ਦੇ ਵਿੱਚੋਂ ਇੱਕ ਰੂਸ ਸੀ ਅਤੇ ਦੂਸਰਾ ਚੀਨ, ਉਹਨਾਂ ਦੋਵਾਂ ਨੇ ਹਿੱਸਾ ਨਹੀਂ ਲਿਆ। ਪਰ ਉੱਥੇ ਸਾਡੀ ਵਿਦੇਸ਼ ਨੀਤੀ ਦਾ ਕੀ ਹਾਲ ਰਿਹਾ, ਸਾਡੀ ਪੋਜੀਸ਼ਨ ਕੀ ਰਹੀ, ਇਹ ਅੱਜ ਦੀ ਖਬਰ ਤੋਂ ਕੁਝ ਵੱਖਰਾ ਇਸ਼ਾਰਾ ਕਰਦੀ ਹੈ। ਭਾਰਤ ਵੱਲੋਂ ਇਹਨਾਂ ਦੀਆਂ ਕੁਝ ਮਿਜ਼ਾਈਲਾਂ ਜਿਹੜੀਆਂ ਉਹ ਬ੍ਰਾਜ਼ੀਲ ਨੂੰ ਦਿੱਤੀਆਂ ਜਾਣੀਆਂ ਸੀ, ਪਰ ਉਹ ਸਮਝੌਤਾ ਕਿਸੇ ਕਾਰਨ ਕਰਕੇ ਰੱਦ ਹੋ ਗਿਆ। ਜਿਹੜੀਆਂ ਇਸ ਕਿਸਮ ਦੀਆਂ ਵਿਦੇਸ਼ ਨੀਤੀ ਦੀਆਂ ਚੀਜ਼ਾਂ ਹੈ, ਇਹ ਸਾਡੀ ਵਿਦੇਸ਼ ਨੀਤੀ ਤੇ ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜ੍ਹੇ ਕਰਦੀਆਂ, ਪਰ ਜੇ ਸਵਾਲ ਪੁੱਛੇ ਜਾਂਦੇ ਹੈ, ਉਹਨਾਂ ਸਵਾਲਾਂ ਨਾਲ ਕੀ ਹੁੰਦਾ ਹੈ ਕਿ ਬਹੁਤ ਵਾਰੀ ਅਸੀਂ ਰਾਸ਼ਟਰੀ ਤੇ ਅੰਤਰਰਾਸ਼ਟਰੀ ਸਵਾਲ ਤਾਂ ਪੁੱਛ ਲੈਂਦੇ ਹਾਂ, ਪਰ ਸਾਡੇ ਖੇਤਰੀ ਮੁੱਦੇ ਆ ਜਿਹੜੇ ਉਹ ਹਾਸ਼ੀਏ ਤੇ ਚਲੇ ਜਾਂਦੇ ਆ। ਹੋ ਸਕਦਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦੇ ਬਾਰੇ ਕੁਝ ਗੱਲ ਕੀਤੀ ਜਾਵੇ, ਪਰ ਹੁਣ ਤੱਕ ਜਿੰਨੀ ਵੀ ਡਿਸਕਸ਼ਨ ਹੋਈ ਹੈ ਉਸ ਦੇ ਦੌਰਾਨ ਜਿਹੜਾ ਸਭ ਤੋਂ ਪ੍ਰਮੁੱਖ ਮੁੱਦਾ ਕਿਸਾਨੀ ਵੱਲੋਂ ਉਠਾਇਆ ਜਾ ਰਿਹਾ ਸੀ ਉਹ ਸੀ ਲੈਂਡ ਪੂਲਿੰਗ ਪਾਲਿਸੀ ਦਾ। ਉਸ ਦੇ ਉੱਪਰ ਕੋਈ ਵੀ ਵਿਸ਼ੇਸ਼ ਰੂਪ ਦੇ ਵਿੱਚ ਚਰਚਾ ਹੋਈ ਸਾਹਮਣੇ ਨਹੀਂ ਆਉਂਦੀ। ਦੂਸਰੇ ਨੰਬਰ ਤੇ ਜਿਹੜਾ ਸਮੇਂ ਦੀ ਸਰਕਾਰ ਵੱਲੋਂ ਵਾਅਦਾ ਕੀਤਾ ਗਿਆ ਸੀ ਕਿ ਅਸੀਂ ਬੇਅਦਬੀ ਦਾ ਇਨਸਾਫ ਦਿਵਾਵਾਂਗੇ, ਉਹਦੇ ਬਾਰੇ ਵੀ ਕੋਈ ਵੱਡੀ ਸਰਗਰਮੀ ਹੋਈ ਸਾਨੂੰ ਨਹੀਂ ਦਿਖ ਰਹੀ। ਇਸ ਲਈ ਜਦੋਂ ਇਸ ਕਿਸਮ ਦੇ ਮੁੱਦੇ ਸਾਡੇ ਸਾਹਮਣੇ ਆਉਂਦੇ ਹੈ ਤਾਂ ਉਹਨਾਂ ਤੋਂ ਕਈ ਵਾਰੀ ਇਹ ਲੱਗਦਾ ਹੈ ਕਿ ਕਿਤੇ ਅਸੀਂ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਮੁੱਦਿਆਂ ਦੇ ਵਿੱਚ ਉਲਝ ਕੇ ਸਾਡਾ ਜਿਹੜਾ ਖੇਤਰੀ ਸਮੱਸਿਆਵਾਂ ਦਾ ਘੇਰਾ ਹੈ ਉਹ ਉਸ ਨੂੰ ਬਿਲਕੁਲ ਹੀ ਬੰਦ ਤਾਂ ਨਹੀਂ ਕਰ ਦਿੰਦੇ। ਇਸੇ ਲਈ ਸ਼ਾਇਦ ਵਿਰੋਧੀ ਧਿਰ ਦੀਆਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਉਹ ਸਾਰੀਆਂ ਇਕਜੁੱਟ ਇਕਮੁੱਠ ਹੋ ਕੇ ਕੋਸ਼ਿਸ਼ ਕਰ ਰਹੀਆਂ ਕਿ ਜਿਹੜੇ ਵੀ ਪੰਜਾਬ ਨਾਲ ਸੰਬੰਧਿਤ ਮੁੱਦੇ ਹੈ, ਭਾਵੇਂ ਉਹ ਪਾਣੀਆਂ ਦਾ ਮੁੱਦਾ ਹੈ, ਭਾਵੇਂ ਬਿਜਲੀ ਦਾ, ਬੀ ਐਮ ਬੀ ਦਾ ਮੁੱਦਾ ਹੈ, ਭਾਵੇਂ ਉਹ ਕਿਸੇ ਵੀ ਤਰੀਕੇ ਨਾਲ ਕਿਸਾਨੀ ਨਾਲ ਜੁੜੇ ਹੋਏ ਵੱਖ-ਵੱਖ ਮਸਲਿਆਂ ਨੂੰ ਐਡਰੈਸ ਕਰਨ ਦਾ ਮੁੱਦਾ ਹੈ, ਉਹਨਾਂ ਨੂੰ ਜੇ ਕੇਂਦਰ ਵਿੱਚ ਨਹੀਂ ਰੱਖਿਆ ਜਾਂਦਾ ਤਾਂ ਪੰਜਾਬ ਦੀ ਵਿਧਾਨ ਸਭਾ ਦੇ ਜਿਹੜੇ ਸੱਤਰ ਹੋਏ ਹੈ ਇਹ ਸਿਰਫ ਵਿਅਕਤੀਗਤ ਦੂਸ਼ਣਬਾਜ਼ੀ ਕਰਨ ਤੇ, ਇੱਕ ਦੂਸਰੇ ਬਾਰੇ ਜੁਮਲੇ ਸੁਣਾਉਣ ਤੇ, ਜਾਂ ਆਪਾਂ ਇਹ ਕਹੀਏ ਕਿ ਇੱਕ ਦੂਸਰੇ ਵਿਅਕਤੀ ਨੂੰ ਨੀਚਾ ਦਿਖਾਉਣ ਦੇ ਵਿੱਚ ਨਾ ਲੰਘ ਜਾਣ। ਇਹਨਾਂ ਦਾ ਕੋਈ ਸਾਰਥਕ ਜਿਹੜਾ ਹੱਲ ਹੈ ਉਹ ਜ਼ਰੂਰ ਸਾਹਮਣੇ ਆਉਣਾ ਚਾਹੀਦਾ ਹੈ ਤਾਂ ਕਿ ਪਤਾ ਲੱਗੇ ਕਿ ਇਹ ਵੱਡੇ ਮਸਲਿਆਂ ਤੇ ਬਿੱਲ ਬਣੇ ਹੈ। ਹਾਂ, ਇੱਕ ਗੱਲ ਜ਼ਰੂਰ ਹੁਲਾਸ ਦੇਣ ਵਾਲੀ ਹੈ ਜਿਹਦਾ ਜ਼ਿਕਰ ਕਰਨਾ ਬਣਦਾ ਹੈ। ਪੰਜਾਬ ਖੇਡਾਂ, ਮੇਲਿਆਂ ਅਤੇ ਸੱਭਿਆਚਾਰ ਨੂੰ ਪ੍ਰਫੁੱਲਤ ਕਰਨ ਵਾਲੀ ਧਰਤੀ ਹੈ। ਇਹਦੇ ਲਈ ਇੱਕ ਵੱਡਾ ਫੈਸਲਾ ਵਿਧਾਨ ਸਭਾ ਨੇ ਕੀਤਾ ਕਿ ਹੁਣ ਜਿਹੜਾ ਐਨੀਮਲ ਕਰੂਅਲਟੀ ਐਕਟ ਕਾਰਨ ਬੈਲ ਗੱਡੀਆਂ ਦੀ ਰੇਸ ਹੈ ਪੰਜਾਬ ਦੇ ਵਿੱਚੋਂ ਬੰਦ ਕਰੀ ਸੀ, ਉਸ ਨੂੰ ਫੇਰ ਬਹਾਲ ਕੀਤਾ। ਇਹ ਛੋਟੀ ਗੱਲ ਨਹੀਂ ਹੈ। ਛੋਟੀ ਗੱਲ ਇਸ ਕਰਕੇ ਨਹੀਂ ਹੈ ਕਿਉਂਕਿ ਜਦੋਂ ਅਸੀਂ ਲੋਕਾਂ ਨੂੰ ਮੇਲਿਆਂ ਨਾਲੋਂ, ਖੇਡਾਂ ਨਾਲੋਂ, ਤਿਉਹਾਰ ਨਾਲੋਂ, ਸੰਗੀਤ ਨਾਲੋਂ, ਕਲਾ ਨਾਲੋਂ ਤੋੜਾਂਗੇ ਤਾਂ ਇਹਦੇ ਨਾਲ ਉਹਨਾਂ ਦਾ ਰੁਝਾਨ ਹੈ ਜਿਹੜਾ ਨੈਗੇਟਿਵ ਪਾਸੇ ਚਲਾ ਜਾਂਦਾ ਹੈ, ਨਸ਼ਿਆਂ ਵੱਲ ਜਾਂਦਾ ਹੈ, ਹੋਰ ਕੁਰੀਤੀਆਂ ਵੱਲ ਜਾਂਦਾ ਹੈ। ਇਸ ਲਈ ਇਹ ਆਪਣੇ ਆਪ ਦੇ ਵਿੱਚ ਇੱਕ ਸ਼ੁਭ ਸ਼ਗਨ ਕਿਹਾ ਜਾ ਸਕਦਾ ਹੈ। ਇਹਦੇ ਨਾਲ ਲੋਕਾਂ ਨੂੰ ਇੱਕ ਵਾਰੀ ਫਿਰ ਛਪਾਰ ਦੇ ਮੇਲੇ ਤੇ ਜਾਂ ਬਾਕੀ ਮੇਲਿਆਂ ਤੇ ਕਈ ਚੀਜ਼ਾਂ ਦੇਖਣ ਨੂੰ ਮਿਲ ਸਕਦੀਆਂ। ਇਸ ਲਈ ਜੇ ਅਸੀਂ ਪੰਜਾਬ ਦੇ ਇਸ ਹਫਤੇ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਜਿੱਥੇ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਮੁੱਦੇ ਭਾਰੂ ਰਹੇ, ਜਿੱਥੇ ਵਿਦੇਸ਼ ਨੀਤੀ ਭਾਰੂ ਰਹੀ, ਜਿੱਥੇ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਕਰਾਰੇ ਕਟਾਖ ਹੈ, ਜਿਹੜੀ ਉਹਨਾਂ ਦੀ ਵਿਅੰਗਮਈ ਸ਼ੈਲੀ ਹੈ, ਉਹ ਸ਼੍ਰੀ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਬਾਰੇ ਗੂੰਜਦੀ ਸੁਣੀ ਗਈ, ਉਹਦੇ ਨਾਲ ਹੀ ਕਿਤੇ ਨਾ ਕਿਤੇ ਉਹਨਾਂ ਦੇ ਸਾਰੇ ਪ੍ਰਵਚਨ ਦੇ ਵਿੱਚੋਂ ਕੁਝ ਮੁੱਦੇ ਹੈ ਜਿਹੜੇ ਉਹ ਹਲੇ ਉਹਨਾਂ ਦੇ ਹੋਰ ਧਿਆਨ ਦੀ ਮੰਗ ਕਰਦੇ ਹੈ। ਉਮੀਦ ਕੀਤੀ ਜਾ ਸਕਦੀ ਹੈ ਕਿ ਆਉਣ ਵਾਲੇ ਸਮੇਂ ਵਿੱਚ ਉਹਨਾਂ ਬਾਰੇ ਸ਼ਾਇਦ ਵਿਚਾਰ ਕੀਤਾ ਜਾਵੇ। ਧੰਨਵਾਦ।